ਇੱਕ ਦਿਨ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਕਰਦਾ, ਸੱਚੇ ਪਾਤਸ਼ਾਹ, ਦਿਨ ਨੇੜੇ ਤੁਰਦੇ ਜਾਂਦੇ ਨੇ, ਕਿਰਪਾ ਕਰੋ ਕੋਈ ਐਸਾ ਸਮਾਂ ਬਣਾਓ ਵੀ ਮੈਂ ਇਸ ਮੋਮਨ ਦੀ ਕੀਤੀ ਦਾ ਫਲ ਭੁਗਤਾ ਦਿਆਂ। ਰਾਤ ਨੂੰ ਇੰਦਰ ਦੇਵਤਾ ਖੁਸ਼ ਹੁੰਦਾ ਹੈ, ਰਾਤ ਨੂੰ ਬਰਸਾਤ ਹੋ ਜਾਂਦੀ ਹੈ ਤੇ ਸਵੇਰੇ ਕੁਝ ਨਸ਼ੇ ਦੇ ਵਿੱਚ ਮੋਮਨ ਖਾਨ ਜਿਹੜਾ ਉਹ ਘੋੜਿਆਂ ਦੇ ਤਬੇਲੇ ਦੇ ਵਿੱਚ ਪਹੁੰਚ ਜਾਂਦਾ ਹੈ ਤੇ ਆ ਕੇ ਕਹਿੰਦਾ ਵੀ ਤਿਆਰ ਹੋਵੋ, ਸ਼ਿਕਾਰ ਨੂੰ ਜਾਣਾ ਹੈ। ਉਹਦੇ ਨੌਕਰਾਂ ਨੇ ਕਿਹਾ ਵੀ ਰਹਿਣ ਦਿਓ, ਅੱਜ ਬਾਹਰ ਮੀਂਹ ਪਿਆ, ਕਿਸੇ ਜਾਨਵਰ ਤੇ ਸੱਟ ਲੱਗ ਜਾਣੀ ਹੈ ਜਾਂ ਆਪਣਾ ਕੋਈ ਨੁਕਸਾਨ ਹੋ ਜਾਣਾ, ਅੱਜ ਸ਼ਿਕਾਰ ਕਰਨ ਦਾ ਕੋਈ ਵੀ ਹੀਲਾ ਵਸੀਲਾ ਨਹੀਂ ਹੈ, ਰਹਿਣ ਦਿਓ। ਕਹਿੰਦਾ ਤੁਸੀਂ ਰਹਿਣ ਦਿਓ, ਅੱਜ ਮੇਰੇ ਨਾਲ ਇਕੱਲਾ ਰੁਸਤਮ ਖਾਨ ਜਾਏਗਾ, ਜਾਣੀ ਕਿ ਅੱਘੜ ਸਿੰਘ ਮੇਰੇ ਨਾਲ ਇਕੱਲੇ ਰੁਸਤਮ ਖਾਨ ਨੇ ਜਾਣਾ, ਤੁਸੀਂ ਰਹਿਣ ਦਿਓ। ਅੰਦਰੋਂ ਅੰਦਰ ਮਨ ਖੁਸ਼ ਹੋਇਆ ਸੂਰਵੀਰ ਯੋਧੇ ਦਾ, ਮਨ ਖੁਸ਼ ਹੋਇਆ ਵੀ ਅੱਜ ਮੌਕਾ ਬਣਦਾ, ਨਾਲ ਤੁਰਿਆ ਜਾਂਦਾ, ਸਾਹਮਣੇ ਪਾਣੀ ਹੈ, ਪਾਣੀ ਦੇ ਕੋਲ ਬੇੜੀ ਹੈ ਤੇ ਜਦੋਂ ਘੋੜੀ ਤੋਂ ਉਤਰਨ ਲੱਗਦਾ ਨਾ, ਉਤਰਦਾ ਘੋੜੀ ਦੀ ਲੰਗਾਮ ਫੜਾ ਦਿੰਦਾ, ਰੁਸਤਮ ਖਾਨ ਆ ਸਾਂਭੀ ਜਰਾ ਮੇਰੀ ਘੋੜੀ, ਤੂੰ ਮੇਰਾ ਬਹੁਤ ਵਫਾਦਾਰ ਨੌਕਰ ਹੈ, ਬੜੀ ਕੀਮਤੀ ਸ਼ੇਰਵਾਨੀ ਪਾਈ ਹੈ। ਉਹ ਵੀ ਭਿੱਜਣ ਦੇ ਡਰੋਂ ਲਾਹ ਕੇ ਉਹਨੂੰ ਪਹਿਨਾ ਦਿੱਤਾ। ਉਹਦੇ ਖੀਸੇ ਦੇ ਵਿੱਚ ਮਾਇਆ ਵੀ ਬਹੁਤ ਹੈ। ਅੱਘੜ ਸਿੰਘ ਹੱਥ ਮਾਰਦਾ, ਮਾਇਆ ਬਹੁਤ ਹੈ, ਪਰ ਪਾਣੀ ਦੇ ਵਿੱਚ ਜਾਣ ਲੱਗਦਾ ਬੜਾ ਕੀਮਤੀ। ਇਸ ਮੋਮਨ ਖਾਨ ਨੇ, ਸਿੱਖਾਂ ਦੇ ਵੈਰੀ ਨੇ ਬੜਾ ਕੀਮਤੀ ਪੈਰਾਂ ਦੇ ਵਿੱਚ ਜੋੜਾ ਪਾਇਆ, ਉਹ ਵੀ ਲਾਹ ਕੇ ਫੜਾ ਦਿੰਦਾ, ਕਹਿੰਦਾ ਵੀ ਮੇਰਾ ਇਹ ਜੋੜਾ ਗਿੱਲਾ ਹੋ ਜਾਣਾ, ਤੂੰ ਇਹ ਵੀ ਸਾਂਭ ਲੈ। ਤੇ ਜਦੋਂ ਬੇੜੀ 'ਚ ਪੈਰ ਧਰਨ ਲੱਗਦਾ, ਧਿਆਨ ਕਿੱਧਰ ਜਾਂਦਾ? ਧਿਆਨ ਚਲਾ ਜਾਂਦਾ ਜਿਹੜੀ ਲੱਕ ਨਾਲ ਕਿਰਪਾਨ, ਜਿਹੜੀ ਸ਼ਮਸ਼ੀਰ ਲਟਕਦੀ ਹੈ, ਉਹ ਵੀ ਲਾਹ ਕੇ ਉਹਨੂੰ ਫੜਾ ਦਿੰਦਾ। ਮਨ ਬਹੁਤ ਖੁਸ਼ ਹੋਇਆ ਕਿ ਇਹਨੇ ਕਿਰਪਾਨ ਵੀ ਫੜਾ ਦਿੱਤੀ, ਚੜ੍ਹਨ ਨੂੰ ਘੋੜੀ ਮਿਲ ਗਈ ਹੈ, ਪਹਿਨਣ ਨੂੰ ਵਸਤਰ ਵੀ ਬਹੁਤ ਸੋਹਣੇ ਮਿਲ ਗਏ ਨੇ, ਕਿਸੇ ਨੇ ਰਾਹ ਦੇ ਵਿੱਚ ਟੋਕਣਾ ਨਹੀਂ ਆ, ਸਿੱਧਾ ਜਾਵਾਂਗਾ। ਹੁਣ ਗੁਰੂ ਕਿਰਪਾ ਕਰੇ ਮੈਂ ਇਹਦੇ ਵਾਲਾ ਕੀਰਤਨ ਸੋਹਲਾ ਹੁਣ ਪੜ੍ਹ ਹੀ ਦੇਣਾ। ਤੇ ਜਿਉਂ ਹੀ ਥੋੜ੍ਹਾ ਜਿਹਾ ਨੀਵਾਂ ਹੋ ਕੇ ਬੇੜੀ ਦੇ ਵਿੱਚ ਪੈਰ ਧਰਨ ਲੱਗਦਾ, ਉਹ ਕਹਿੰਦੇ ਗਗਨ ਦਮਾਮਾ ਬਾਜਿਓ ਭਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਦਾਓ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜ਼ਾ ਪੁਰਜ਼ਾ ਕੱਟ ਮਰੈ ਕਬੂ ਨ ਛਾਡੈ ਖੇਤ। ਉਹ ਜਾਂ ਤੋ ਪ੍ਰੇਮ ਖੇਲਨ ਕਾ ਚਾਓ, ਸਿਰ ਧਰ ਤਲੀ ਗਲੀ ਮੋਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨਾ ਕੀਜੈ। ਛੱਡ ਕੇ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦਾ ਜੈਕਾਰਾ ਕਰਕੇ ਮੋਮਨ ਖਾਨ ਨੂੰ ਹੁਸ਼ਿਆਰ। ਇੱਕ ਭਰਮਾਂ ਬਾਣ ਮੋਮਨ ਖਾਨ ਦੇ ਸਿਰ ਦੇ ਵਿੱਚ ਹੈ।
ਹੋ ਬੇੜੀ ਵਿੱਚ ਜਾ ਧਰਨ
ਪੈਰ ਲੱਗਿਆ,
ਬਾਗ ਸਿੰਘ ਹੱਥ ਕੋਈ ਦਿਨ ਖੇਡ ਲੈ,
ਘੋੜੀ ਦੀ ਫੜਾ ਕੇ, ਮੌਜਾਂ ਮਾਣ ਲੈ, ਤੈਂ ਫੁੱਟ ਜਾਵਣਾ ਉਹ ਕੰਗਣਾ ਕੱਚ ਦਿਆਂ।
ਉਹ ਬੇੜੀ ਵਿੱਚ ਜਾ ਧਰਨ
ਧਰਨ ਪੈਰ ਲੱਗਿਆ,
ਬਾਗ ਸਿੰਘ ਹੱਥ ਘੋੜੀ ਦੀ ਕਹਿੰਦਾ ਸਾਂਭ ਤਲਵਾਰ ਮੇਰੀ ਨੌਕਰਾ।
ਫੜਾ ਕੇ ਆ ਲੈ ਸਾਂਭ ਤਲਵਾਰ ਮੇਰੀ ਨੌਕਰਾ, ਹੋਣੀ ਅੱਜ ਨਾ ਟਲੇ। ਸਾਂਭ ਤਲਵਾਰ ਮੇਰੀ ਨੌਕਰਾ।
ਕਹਿੰਦਾ ਸਾਂਭ ਤਲਵਾਰ ਮੇਰੀ ਫੜਾਂ ਮੱਛੀਆਂ ਮੈਂ ਕੁੰਡੀ ਨੂੰ ਅੱਘੜ ਸਿੰਘ ਨੇ ਸੁਨਹਿਰੀ ਮੌਕਾ ਜਾਣ ਕੇ।
ਨੌਕਰਾ, ਲਗਾ ਕੇ।
ਅੱਘੜ ਸਿੰਘ ਨੇ ਸੁਨਹਿਰੀ
ਮੌਕਾ ਜਾਣ ਕੇ ਹੋਣੀ ਅੱਜ ਨਾ ਟਲੇ।
ਅੱਘੜ ਸਿੰਘ ਨੇ ਸੁਨਹਿਰੀ ਚੰਡੀ ਧੂਲੀ
ਮੌਕਾ ਜਾਣ ਕੇ ਅਕਾਲ ਧਿਆ ਕੇ ਉਹਦਾ ਡੰਡਾ ਡੁੱਕਤਾ।
ਇੱਕੋ ਵਾਰ ਨਾਲ ਇੱਕੋ ਵਾਰ ਨਾਲ
ਉਹਦਾ ਡੰਡਾ ਡੁੱਕਤਾ, ਮਾਰਿਆ ਭੜਕਾ ਕੇ, ਤੜਫਦਾ ਰਹਿ ਗਿਆ ਉਹ ਮੋਮਨ ਖਾਨ ਦਾ।
ਸਿਰ ਕੱਦੂ ਵਾਂਗ ਧੜ ਬੇੜੀ ਚ ਹੋ ਧੜ ਬੇੜੀ ਚ ਤੜਫਦਾ ਕੱਲਾ ਸਿਰ ਜੋਧਾ ਲੈ ਗਿਆ
ਰਹਿ ਗਿਆ, ਉਠਾ ਕੇ,
ਉਹਨੇ ਅਦਲੇ ਦਾ ਬਦਲਾ
ਲੈ ਲਿਆ।
ਉਹਨੇ ਅਦਲੇ ਦਾ ਬਦਲਾ ਜਗ੍ਹਾ 21 ਦੀ
ਲੈ ਲਿਆ, 41 ਪਾ ਕੇ।
ਜੱਗ ਰਹਿੰਦੀਆਂ ਮਰਦਾ ਤੇਰੀਆਂ।